ਤੇ ਮਗਰ ਇਹ 3 ਮਤਲਬ ਹੋਣੇ ਵੇਟ ਹੈਗਾ ਇਹ। ਇਹਨਾਂ ਨੇ 1,23,000 ਰੁਪਇਆ ਲੈਣਾ। ਇਹ ਆਪਾਂ ਸਾਧੂ ਇੰਪਲੀਮੈਂਟਸ, ਜਿਹੜੇ ਕਿ ਰਾਜਸਥਾਨ ਦੇ ਸਾਧੂ ਸਿੰਘ ਸੰਗਰੀਆਂ ਵਾਲੇ ਵੱਜਦੇ ਨੇ, ਜਿਹਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ। ਤੇ ਵਿੱਚ ਭਰਾ ਕਹਿੰਦੇ ਸੀਗੇ ਵੀ ਇਹਦੇ ਨਾਲ ਰੇਟ ਜ਼ਿਆਦਾ ਹੁੰਦੇ ਹੈਗੇ। ਵੀਰੇ, ਬ੍ਰਾਂਡ ਦੇ ਨਾਲ ਹੀ ਰੇਟ ਬਣਦੇ ਹੈਗੇ। ਬਾਕੀ ਤੁਹਾਨੂੰ ਹੁਣ 2025 ਆ, ਨਿਊ ਮਾਡਲ ਦੇ ਵਿੱਚ ਕੀ ਕੀ ਸੁਧਾਰ ਕਰਿਆ ਇਹਨਾਂ ਨੇ, ਤੇ ਤੁਹਾਨੂੰ ਉਹ ਤੁਰ ਕੇ ਇਹਨਾਂ ਦੇ ਆਪਾਂ ਇੰਪਲੀਮੈਂਟਸ ਦਿਖਾਉਣੇ ਆਗੇ, ਕੀ ਕੀ ਫਰਕ ਪਾਇਆ ਇਹਨਾਂ ਨੇ ਪਹਿਲਾਂ ਨਾਲੋਂ, ਕੀ ਕੀ ਵੇਟ 'ਚ ਫਰਕ ਪਾਇਆ, ਕੀ ਕੀ ਰੇਟ 'ਚ ਫਰਕ ਪਾਇਆ। ਤੇ ਆਹ ਦੇਖੋ ਜੀ, ਇਹਨਾਂ ਦੇ ਇੰਪਲੀਮੈਂਟਸ ਸੋਹਣੇ ਬਣਾਉਂਦੇ ਆ, ਕਿਹੜੀ ਗੱਲ ਆ। ਵਜ਼ਨ ਇਹਨਾਂ ਦਾ 8 ਕੁਇੰਟਲ 20 ਕਿਲੋ ਆ, 1,25,000 ਆ। ਮੇਲਾ ਡਿਸਕਾਊਂਟ ਇਹਨਾਂ ਦੀ ਸਿਰਫ 2000 ਆ। ਕੁੱਲ ਰੇਟ ਮਤਲਬ ਇਹਨਾਂ ਨੇ 1,23,000 ਰੁਪਇਆ ਲੈਣਾ। ਤੇ 17 ਕਲਟੀਵੇਟਰ ਆ ਜੀ, 17 ਕਲਟੀਵੇਟਰ ਆ। ਤੇ ਇਸ ਤੋਂ ਬਾਅਦ ਆ ਗਏ 11 ਕਲਟੀਵੇਟਰ ਤੇ 300 ਕੇਜੀ ਵਾਲੇ ਨੇ, 40,000 ਰੁਪਇਆ ਰੇਟ ਆ ਜੀ, 38,000 ਦਾ ਦੇਣਾ ਇਹਨਾਂ ਨੇ। 2000 ਰੁਪਇਆ ਮੇਲਾ ਡਿਸਕਾਊਂਟ, ਸਾਰੇ ਤੇ ਇਹਨਾਂ ਨੇ ਮੇਲਾ ਡਿਸਕਾਊਂਟ ਆ ਜੀ 2000 ਰੁਪਇਆ, ਆਪਣੇ ਆਪ ਡਿਸਕਾਊਂਟ ਕਰ ਲਿਓ, ਠੀਕ ਆ। 25 mm ਵਾਲੇ ਆ ਗਏ ਇਹ, ਵਜਨ ਹੈਗਾ 3 ਕੁਇੰਟਲ 5 ਕਿਲੋ, 43,000 ਰੁਪਇਆ ਰੇਟ ਆ ਜੀ ਇਹਦਾ। ਮੇਲਾ ਡਿਸਕਾਊਂਟ ਸਿਰਫ 2-2000 ਸਭ ਚੋਂ। ਇਹ ਹੈਗਾ ਜੀ 68,000, 15 ਕਲਟੀਵੇਟਰ ਨੇ ਜੀ। ਹਾਂ, ਕਹਿੰਦੇ ਜੀ ਜਿੱਥੇ ਕਹਿੰਦੇ ਜਿੰਨਾ ਮਰਜ਼ੀ ਹਾਰਡ ਹੋਵੇ, ਉੱਥੇ ਵੀ ਗੱਡਦੇ ਆਗੇ ਸਾਧੂ ਸਿੰਘ ਸੰਗਰੀਆਂ ਵਾਲੇ। ਤੇ ਉਸ ਤੋਂ ਬਾਅਦ
ਪੈਦਾ ਹੁੰਦੇ ਆਪਣੇ ਨੀਲੇ ਜਿਹੇ ਉਹ।
ਕਲਟੀਵੇਟਰ ਆ ਗਏ ਜੀ 15 ਜੀ ਇਹਨਾਂ ਦੇ, ਤੇ 63,000 ਰੁਪਈਆ, ਵਜਨ 4 ਕੁਇੰਟਲ 50 ਕਿਲੋ। ਉਹ 13 ਕਲਟੀਵੇਟਰ ਆ ਗਏ ਜੀ, 3 ਕੁਇੰਟਲ 70 ਕਿਲੋ ਵੇਟ ਆ ਇਹਨਾਂ ਦਾ, ਰੇਟ ਹੈਗਾ 50,000। ਬਾਕੀ ਸੋਹਣੇ ਬਣਾਏ ਹੋਏ ਨੇ, ਬਾਕੀ ਹੁੱਡਾਂ ਹੱਡਾਂ ਜੀ ਇਹਨਾਂ ਨੇ ਪੂਰੀਆਂ ਵਧੀਆ ਬਣਾਈਆਂ ਹੋਈਆਂ ਨੇ। ਤੇ ਆ ਫਾਲੇ ਵਰਤਦੇ ਆ ਜਿਹੜੇ ਸਾਧੂ ਸਿੰਘ ਆ ਆਪਦੀ।
ਲਾਸਟ ਮੈਂ ਹੀ ਗਿਆ ਸੀ।
ਆ ਕਰਾਹ ਆ ਗਿਆ ਇਹਨਾਂ ਦਾ, ਸਾਧੂ ਸਿੰਘ ਵਾਲਿਆਂ ਦਾ, ਸੰਗਰੀਆਂ ਵਾਲਿਆਂ ਦਾ ਜੀ। 2 ਲੱਖ 2 ਕੁਇੰਟਲ 55 ਕੇਜੀ weight ਹੈ, ਰੇਟ ਹੈਗਾ 37,000 ਆ ਜੀ ਇਹਨਾਂ ਦਾ ਕਰਾਹ ਦਾ, ਠੀਕ ਆ ਜੀ। ਤੇ 35,000 ਦਾ ਦੇਣਾ ਜੀ ਮਤਲਬ ਇਹਨਾਂ ਨੇ। ਤੇ ਬਾਕੀ ਆਹ ਤਵੀਆਂ ਆ ਗਈਆਂ ਜੀ। ਬਾਕੀ ਵੇਟ ਦੇ ਨਾਲ ਹੀ ਜੀ ਇਹਨੇ ਲੱਗਣਾ ਹੁੰਦਾ, ਜਿਵੇਂ ਹਾਰਡ ਜ਼ਮੀਨ ਆ ਚਾਹੇ। ਇਹ ਆ ਗਈਆਂ ਪ੍ਰੈਸ਼ਰ ਵਾਲੀਆਂ ਤਵੀਆਂ ਜੀ ਇਹਨਾਂ ਦੀਆਂ। ਵੇਟ ਹੈਗਾ ਜੀ 1 ਕੁਇੰਟਲ, 10 ਕੁਇੰਟਲ 60 ਕੇਜੀ, ਮੰਨ ਲਓ 1060 ਕੇਜੀ ਹੋ ਗਿਆ। ਰੇਟ ਹੈਗਾ 1,58,000, ਦੇਣਾ ਨੇ 1,56,000 ਦੀਆਂ, 2000 ਰੁਪਇਆ ਮੇਲਾ ਡਿਸਕਾਊਂਟ ਦੀ ਜੀ ਪ੍ਰੈਸ਼ਰ ਤਵੀਆਂ। ਬਾਕੀ ਤੁਹਾਨੂੰ ਉੱਧਰ ਅੱਗੇ ਦਿਖਾਉਣੇ ਆ।
1,56,000।
ਹਾਂਜੀ, ਆ ਗਈਆਂ ਕੱਦੂ ਵਾਲੀਆਂ, ਜਿਵੇਂ ਪ੍ਰੈਸ਼ਰ ਵਾਲੇ ਕਰਦੇ ਵੀ।
5.5 ਕੁਇੰਟਲ ਦੀਆਂ ਤਵੀਆਂ ਨੇ ਜੀ। ਰੇਟ ਹੈਗਾ 80,000 ਇਹਨਾਂ ਦਾ, 78,000 ਦੀਆਂ ਦੇਣੀਆਂ ਨੇ ਇਹਨਾਂ ਨੇ। ਮੇਲਾ ਬੁਕਿੰਗ ਫ੍ਰੀ ਹੈ ਇਹਨਾਂ ਦੀ, ਬੁਕਿੰਗ ਫ੍ਰੀ ਕਰਾ ਸਕਦੇ ਹੋ। ਇੱਕ ਆਹ ਆ ਗਿਆ ਜੀ ਤਵੀਆਂ ਇਹਨਾਂ ਦੀਆਂ ਪੂਰੀਆਂ ਸਿਰੇ ਦੀਆਂ, ਕੱਟ ਵਾਲੀਆਂ ਕਹਿੰਦੇ ਜਿਹਨੂੰ। 1250 ਦੇ ਕੇਜੀ ਦੀਆਂ ਜੀ, 1250 ਕੇਜੀ ਦੀ ਵਜਨ ਹੈ ਤੇ 2,35,000 ਰੇਟ ਹੈ ਜੀ। ਮੇਲਾ ਡਿਸਕਾਊਂਟ ਸਭ ਤੋਂ 2000, 2,33,000 ਦੀਆਂ ਦੇਣੀਆਂ ਨੇ। ਇਹਦੇ ਮਗਰ ਰੂਲਾ ਲੱਗਿਆ ਹੋਇਆ, ਰੂਟਰ। ਉਸ ਤੋਂ ਬਾਅਦ ਜਿਹੜੀ ਆ ਪਰਲੇ ਪਾਸੇ ਵੀ ਦਿਖਾਉਣੇ ਤੁਹਾਨੂੰ, ਆਹ ਸਿੰਗਲ ਹਲ ਆ ਗਿਆ ਜੀ ਇਹਨਾਂ ਦਾ।
ਉਹ ਆ ਸੁਪਰ ਸੀਡਰ ਉਹ ਆ।
ਸਾਧੂ ਸਿੰਘ ਸੰਗਰੀਆ 2025 ਮਾਡਲ ਆ ਜੀ, ਆ ਸਾਹਮਣੇ ਆ ਗਿਆ। ਡਾਇਨਾਸੌਰ ਮਾਡਲ ਵੱਜਦਾ, 1350 ਕੇਜੀ ਵਜਨ ਹੈ, 1,95,000 ਦਾ ਜੀ ਡਿਮਾਂਡ ਆ ਇਹਨਾਂ ਦੀ, ਦੇਣੀ 1.93 ਦੀ ਆ ਜੀ। ਲਾਸਟ ਮਾਡਲ ਆ ਜੀ ਇਹਨਾਂ ਦਾ ਇਹ। ਕੱਟ ਵਾਲੀਆਂ ਤਵੀਆਂ ਵੀ ਨੇ ਮੂਹਰੇ ਕੱਟ ਵਾਲੀਆਂ, ਤੇ ਮਗਰ ਇਹ 3 ਮਤਲਬ ਹੋਣੇ ਪ੍ਰੈਸ ਵਾਲੀਆਂ, ਮਗਰ ਵੀ ਲੱਗ ਜਾਂਦੀਆਂ, ਇਹ ਸਾਈਡ ਤੇ ਖੁੱਲਦੀਆਂ ਨੇ, ਮਤਲਬ ਸਾਈਡ ਤੇ ਪ੍ਰੈਸ ਵਾਲੀਆਂ।
4.5 ਲੱਖ ਦੀ ਜੀ।
ਸਿਰਾ ਮਾਡਲ ਆ ਜਿਹਨੂੰ ਕਹਿ ਦਈਏ, ਹਾਰਸ ਮਾਡਲ। ਹਾਰਸ ਮਾਡਲ ਆ ਜੀ ਇਹਨਾਂ ਦਾ, ਵਜਨ ਹੈਗਾ 2600 ਕੇਜੀ, 4.5 ਲੱਖ ਰੁਪਇਆ ਰੇਟ ਆ ਜੀ ਇਹਨਾਂ ਦਾ। 2000 ਰੁਪਇਆ ਮੇਲਾ ਡਿਸਕਾਊਂਟ ਦੇਣੀ, 4,48,000 ਦੀਆਂ ਨੇ। ਮੇਲਾ ਬੁਕਿੰਗ ਫ੍ਰੀ ਆ ਇਹਨਾਂ ਦੀ। ਵਾਲੀਆਂ ਮਗਰ ਵੀ ਲੱਗ ਜਾਂਦੀਆਂ, ਇਹ ਸਾਈਡ ਤੇ ਖੁੱਲਦੀਆਂ ਨੇ, ਮਤਲਬ ਸਾਈਡ ਤੇ ਪ੍ਰੈਸ ਵਾਲੀਆਂ।
4.5 ਲੱਖ ਦੀ ਜੀ।
ਸਿਰਾ ਮਾਡਲ ਆ ਜਿਹਨੂੰ ਕਹਿ ਦਈਏ, ਹਾਰਸ ਮਾਡਲ। ਹਾਰਸ ਮਾਡਲ ਆ ਜੀ ਇਹਨਾਂ ਦਾ, ਵਜਨ ਹੈਗਾ 2600 ਕੇਜੀ, 4.5 ਲੱਖ ਰੁਪਇਆ ਰੇਟ ਆ ਜੀ ਇਹਨਾਂ ਦਾ। 2000 ਰੁਪਇਆ ਮੇਲਾ ਡਿਸਕਾਊਂਟ ਦੇਣੀ, 4,48,000 ਦੀਆਂ ਨੇ। ਮੇਲਾ ਬੁਕਿੰਗ ਫ੍ਰੀ ਆ ਇਹਨਾਂ ਦੀ। ਸਾਧੂ ਸਿੰਘ ਸੰਗਰੀਆਂ ਦੇ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।